ਅੱਜ ਗਲ ਲੱਗ ਲੱਗ ਕੇ ਰੋਈ ਭਾਰਤ ਦੀ ਇਹ ਗ੍ਰੇਟ ਧੀ ਵਿਨੇਸ਼ ਫੋਗਾਟ। ਓਲੰਪਿਕ ਖੇਡਾਂ ਦੇ ਵਿੱਚ ਬਹੁਤ ਮਿਹਨਤ ਕਰਕੇ ਗਈ, ਚਾਵਾਂ ਨਾਲ ਗਈ ਤੇ ਫਿਰ ਉੱਥੇ ਜਾ ਕੇ ਕਮਾਲਾਂ ਕੀਤੀਆਂ, ਪੂਰੀ ਦੁਨੀਆ ਨੇ ਦੇਖਿਆ। ਪਰ ਅੱਜ ਜਦੋਂ ਭਾਰਤ ਦੇ ਹਵਾਈ ਅੱਡੇ ਤੇ ਇਹ ਧੀ ਵਾਪਸ ਆਈ ਤਾਂ ਫੁੱਟ-ਫੁੱਟ ਕੇ ਰੋਈ, ਗਲ ਲੱਗ ਲੱਗ ਕੇ ਰੋਈ। ਔਰ ਫਿਰ ਕੀ ਬੋਲੀ? ਇਹ ਕਹਿੰਦੀ, ਮੈਂ ਬਹੁਤ ਮਿਹਨਤ ਕੀਤੀ, ਸਖਤ ਮਿਹਨਤ ਕੀਤੀ, ਪਰ ਮੇਰਾ ਵਸ ਨਹੀਂ ਚੱਲਣ ਦਿੱਤਾ ਗਿਆ। ਉਹ ਕਹਿੰਦੀ, ਮੇਰਾ ਭਾਰ ਵੱਧ ਨਹੀਂ ਸੀ, ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਅਜੇ ਬਹੁਤ ਐਸੀਆਂ ਗੱਲਾਂ ਨੇ ਜਿਹੜੀਆਂ ਮੈਂ ਵਕਤ ਆਉਣ ਤੇ ਬੋਲਾਂਗੀ। ਸਭ ਤੋਂ ਵੱਡੀ ਗੱਲ ਭਾਰਤ ਦੀ ਇਸ ਗ੍ਰੇਟ ਮਹਾਨ ਧੀ ਨੇ ਇਹ ਬੋਲੀ ਹੈ ਕਿ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਹੜੀਆਂ ਮੈਂ ਵਕਤ ਤੇ ਬੋਲਾਂਗੀ, ਵਕਤ ਆਉਣ ਤੇ ਬੋਲਾਂਗੀ। ਹੁਣ ਉਹ ਕਿਹੜੀਆਂ ਗੱਲਾਂ ਨੇ? ਉਹੀ ਗੱਲਾਂ ਹੋਣਗੀਆਂ ਜਿਹੜੀਆਂ ਇਹ ਧੀ ਜਦੋਂ ਸਾਕਸ਼ੀ ਮਲਕ ਹੋਰਾਂ ਦੇ ਨਾਲ ਦਿੱਲੀ ਦੇ ਵਿੱਚ ਧਰਨਾ ਲਾ ਕੇ ਜੰਤਰ ਮੰਤਰ ਤੇ ਇਹ ਬੈਠੇ ਸੀ ਖਿਡਾਰੀ, ਇਹ ਪਹਿਲਵਾਨ ਧੀਆਂ, ਜਦੋਂ ਇਹ ਕਹਿ ਰਹੇ ਸੀ ਕਿ ਮੋਦੀ ਸਰਕਾਰ ਦੇ ਇੱਕ ਅੰਗ, ਬੀਜੇਪੀ ਪਾਰਟੀ ਦੇ ਇੱਕ ਵੱਡੇ ਆਗੂ ਜਿਹੜਾ ਬ੍ਰਿਜ ਭੂਸ਼ਣ ਸ਼ਰਨ ਸਿੰਘ ਹੈ, ਉਸ ਨੇ ਇਹਨਾਂ ਧੀਆਂ ਦੇ ਨਾਲ ਵਾਰ-ਵਾਰ ਗਲਤ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਬਹੁਤ ਵੱਡੇ ਦੋਸ਼ ਲਾਏ, ਆਪਣੇ ਵੱਲੋਂ ਤੱਥ ਸਬੂਤ ਵੀ ਭੁਗਤਾਏ, ਵਾਰ-ਵਾਰ ਕੁਰਲਾਈਆਂ ਕਿ ਉਹਦੇ ਤੇ ਕਾਰਵਾਈ ਕਰੋ, ਉੱਤੇ ਪਰਚਾ ਕਰੋ, ਉਹਨੇ ਸਾਡੇ ਨਾਲ ਗਲਤ ਕੀਤਾ, ਉਹਨੂੰ ਅੰਦਰ ਭੇਜੋ। ਪਰ ਬੀਜੇਪੀ ਸਰਕਾਰ ਨੇ ਕੋਈ ਕਾਰਵਾਈ ਨਹੀਂ ਸੀ ਕੀਤੀ, ਹੋਣ ਹੀ ਕੁਝ ਨਹੀਂ ਦਿੱਤਾ ਗਿਆ। ਤੇ ਫਿਰ ਜਦੋਂ ਇਹ ਓਲੰਪਿਕ ਖੇਡਾਂ ਦੇ ਵਿੱਚ ਇਹਨੇ ਜਾਣਾ ਸੀ ਤਾਂ ਉਸ ਤੋਂ ਪਹਿਲਾਂ, ਕਿਉਂਕਿ ਬੀਜੇਪੀ ਦੇ ਅੰਦਰ ਇਹਨਾਂ ਦੇ ਖਿਲਾਫ ਇੱਕ ਮਾਹੌਲ ਬਣ ਚੁੱਕਾ ਸੀ ਇਹਨਾਂ ਪਹਿਲਵਾਨ ਧੀਆਂ ਦੇ, ਇਸ ਕਰਕੇ ਇਹ ਸਾਫ਼ ਤੌਰ ਤੇ ਕਹਿ ਕੇ ਗਈ ਸੀ। ਕੀ ਕਹਿ ਕੇ ਗਈ ਸੀ? ਆ ਜਰਾ ਸੁਣ ਲਓ। ਦੁਨੀਆ ਦੇ ਸਾਹਮਣੇ ਓਲੰਪਿਕ 'ਚ ਜਾਣ ਤੋਂ ਪਹਿਲਾਂ ਇਹ ਗ੍ਰੇਟ ਪਹਿਲਵਾਨ ਧੀ ਇਹ ਬੋਲ ਕੇ ਗਈ ਸੀ ਕਿ ਮੇਰੇ ਨਾਲ ਕੁਝ ਵੀ ਹੋ ਸਕਦਾ ਹੈ। ਇਹ ਕਹਿੰਦੀ, ਜਦੋਂ ਮੈਨੂੰ ਉੱਥੇ ਭੇਜਣ ਜਾਣ ਦੇ ਲਈ ਸਿਲੈਕਟ ਕਰਨਾ ਸੀ, ਉਦੋਂ ਵੀ ਮੇਰੇ ਨਾਲ ਬਹੁਤ ਕੁਝ ਗਲਤ ਹੋਇਆ। ਪੂਰੀ ਕੋਸ਼ਿਸ਼ ਕੀਤੀ ਗਈ ਵੀ ਇਹ ਸਿਲੈਕਟ ਨਾ ਹੋਵੇ, ਪਰ ਉਹ ਕਹਿੰਦੀ ਮੈਂ ਪੇਸ਼ ਨਹੀਂ ਜਾਣ ਦਿੱਤੀ ਤੇ ਆਖਰ ਮੈਂ ਸਿਲੈਕਟ ਹੋ ਗਈ ਹਾਂ, ਪਰ ਕਿਸੇ ਵੀ ਟਾਈਮ ਇਹ ਮੇਰਾ ਡੋਪ ਟੈਸਟ ਪੋਜ਼ਿਟਿਵ ਕੱਢ ਦੇਣਗੇ।
ਇਹ ਖਦਸ਼ੇ, ਇਹ ਸ਼ੱਕ ਉਹਨੇ ਪਹਿਲਾਂ ਹੀ ਜ਼ਾਹਰ ਕਰ ਦਿੱਤੇ ਸੀ ਉੱਥੇ ਦੁਨੀਆ ਸਾਹਮਣੇ ਓਲੰਪਿਕ 'ਚ ਜਾਣ ਤੋਂ ਪਹਿਲਾਂ। ਉੱਥੇ ਉਹਦੇ ਨਾਲ ਇਸੇ ਤਰ੍ਹਾਂ ਦੀ ਗੇਮ ਹੋਈ ਜਿਹੜੀ ਅੱਜ ਤੱਕ ਕਿਸੇ ਨੂੰ ਸਮਝ ਨਹੀਂ ਆਈ। ਓਲੰਪਿਕ ਖੇਡਾਂ ਦੇ ਵਿੱਚ ਅੱਜ ਤੱਕ ਕਿਸੇ ਨੂੰ ਵੀ ਪੰਜਾਹ ਸੌ ਗ੍ਰਾਮ weight ਵੱਧ ਘੱਟ ਹੋਣ ਕਰਕੇ ਬਾਹਰ ਨਹੀਂ ਕੱਢਿਆ ਗਿਆ। ਦੂਜੇ ਨੰਬਰ ਤੇ ਜਦੋਂ ਇਹ ਪਹਿਲੇ ਛੇ ਸੱਤ ਮੈਚ ਦੁਨੀਆ ਪੱਧਰ ਦੇ ਖਿਡਾਰੀਆਂ ਨਾਲ ਖੇਡੀ ਹੈ ਫਾਈਨਲ 'ਚ ਜਾਣ ਤੋਂ ਪਹਿਲਾਂ, ਤਾਂ ਉਦੋਂ ਇਹਦਾ weight ਜੇ ਪੂਰਾ ਸੀ ਤਾਂ ਇੱਕ ਦੋ ਦਿਨ ਦੇ ਵਿੱਚ weight ਕਿਵੇਂ ਵੱਧ ਗਿਆ? ਇਹ ਵੱਡਾ ਸਵਾਲ ਹੈ। ਫਿਰ ਜਿਵੇਂ ਕੀਨੀਆ ਇੱਕ ਛੋਟਾ ਜਿਹਾ ਦੇਸ਼ ਹੈ, ਤਾਂ ਉਹਦੇ ਇੱਕ ਖਿਡਾਰੀ ਨੂੰ, ਐਥਲੀਟ ਨੂੰ, ਜਿਹਦਾ ਨਾਂ ਫੈਚ ਹੈ, ਉਸ ਨੂੰ ਬਾਹਰ ਕੱਢਤਾ ਸੀਗਾ, ਇੱਕ ਵਾਰੀ ਓਲੰਪਿਕ ਚੋਂ ਡਿਸਕੁਆਲੀਫਾਈ ਕਰਤਾ ਸੀ, ਤਾਂ ਕੀਨੀਆ ਦੇਸ਼ ਨੇ ਧਮਕੀ ਦਿੱਤੀ ਸੀ ਕਿ ਜੇਕਰ ਸਾਡੇ ਖਿਡਾਰੀ ਨੂੰ ਨਾ ਖਿਡਾਇਆ ਗਿਆ ਤਾਂ ਅਸੀਂ ਸਦਾ ਲਈ ਓਲੰਪਿਕ ਦਾ ਬਾਈਕਾਟ ਕਰ ਦਿਆਂਗੇ। ਤਾਂ ਫਿਰ ਅਗਲੇ ਹੀ ਦਿਨ ਉਹਨਾਂ ਦੇ ਖਿਡਾਰੀ ਨੂੰ ਵਾਪਸ ਲੈ ਲਿਆ ਗਿਆ ਸੀ। ਪਰ ਇੱਥੇ ਮੋਦੀ ਸਰਕਾਰ ਨੇ ਕੀ ਸਟੈਂਡ ਲਿਆ? ਕੀ ਸਟੈਂਡ ਲਿਆ? ਕੀ ਮੋਦੀ ਸਰਕਾਰ ਨੇ ਐਦਾਂ ਦਾ ਕੋਈ ਸਟੈਂਡ ਲਿਆ ਆਪਣੀ ਇਸ ਗ੍ਰੇਟ ਖਿਡਾਰਨ ਧੀ ਲਈ? ਸਗੋਂ ਮੋਦੀ ਸਰਕਾਰ ਦੇ ਮੰਤਰੀ ਨੇ ਪਾਰਲੀਮੈਂਟ 'ਚ ਪੈਸੇ ਗਿਣਾਏ, ਪੈਸੇ ਗਿਣਾਉਣ ਲੱਗ ਪਿਆ ਵੀ ਅਸੀਂ ਇੰਨੇ ਪੈਸੇ ਇਸ ਕੁੜੀ ਤੇ ਲਾਏ ਨੇ। ਅਸੀਂ ਫਿਰ ਫਿਰ ਨਾਲ ਇਹ ਗਿਣਾਉਣ ਲੱਗ ਪਿਆ ਵੀ ਇੰਨੇ ਪੈਸੇ ਇਸ ਕੁੜੀ ਦੀ ਖੇਡ ਤੇ ਅਸੀਂ ਸਰਕਾਰ ਵੱਲੋਂ ਇੱਥੇ ਲਾਏ, ਇੰਨੇ ਪੈਸੇ ਇੱਥੇ ਲਾਏ, ਇੰਨੇ ਪੈਸੇ ਇੱਥੇ ਲਾਏ। ਜਿਵੇਂ ਜਿਵੇਂ ਕੋਈ ਬਹੁਤ ਘਟੀਆ ਅਕਲ ਵਾਲੇ ਲੋਕ ਵਿਆਹ ਦੇ ਝਗੜੇ ਤੋਂ ਬਾਅਦ ਇੱਕ ਦੂਜੇ ਨੂੰ ਮਿਹਣੇ ਦਿੰਦੇ ਨੇ ਨਾ, ਇਸੇ ਤਰ੍ਹਾਂ ਇਹ ਮੰਤਰੀ ਸਾਹਿਬ ਗਿਣਾਉਣ ਲੱਗ ਪਿਆ ਵੀ ਮੈਂ ਅਸੀਂ ਆਹ ਦਿੱਤਾ ਸੀ, ਅਸੀਂ ਉਹ ਦਿੱਤਾ ਸੀ ਸਰਕਾਰ ਵੱਲੋਂ। ਪਰ ਜਦੋਂ ਅੱਜ ਇਹ ਧੀ ਭਾਰਤ ਪਹੁੰਚੀ ਹੈ ਤਾਂ ਜਿਵੇਂ ਇਹਨੂੰ ਚਾਵਾਂ 'ਚ ਹੋਣਾ ਚਾਹੀਦਾ ਸੀ, ਖੁਸ਼ੀਆਂ 'ਚ ਹੋਣਾ ਚਾਹੀਦਾ ਸੀ, ਜਿੰਨੀ ਕਮਾਲ ਦੀ ਗੇਮ ਖੇਡੀ ਹੈ, ਉਹ ਅੰਦਰੋਂ ਟੁੱਟ ਚੁੱਕੀ ਹੈ, ਉਹ ਅੰਦਰੋਂ ਚੀਨੀ ਚੀਨੀ ਹੋ ਚੁੱਕੀ ਹੈ, ਅੰਦਰੋਂ ਉਹ ਬਿਖਰ ਚੁੱਕੀ ਹੈ। ਇਸੇ ਲਈ ਉੱਥੇ ਹੀ ਇਹਨੇ ਇਹ ਐਲਾਨ ਕਰਤਾ ਸੀ ਕਿ ਮੈਂ ਹੁਣ ਕਦੇ ਨਹੀਂ ਖੇਡਾਂਗੀ, ਮੇਰਾ ਖੇਡਾਂ ਤੋਂ ਸੰਨਿਆਸ। ਉਸ ਤੋਂ ਬਾਅਦ ਭਾਵੇਂ ਕੁਝ ਲੋਕ ਉਹਦਾ ਹੌਸਲਾ ਵਧਾ ਹੀ ਰਹੇ ਨੇ, ਪਰ ਉਹ ਮੋਦੀ ਸਰਕਾਰ ਤੋਂ ਪੂਰੀ ਤਰ੍ਹਾਂ ਨਿਰਾਸ਼ ਨਜ਼ਰ ਆ ਰਹੀ ਹੈ। ਔਰ ਅੱਜ ਚਾਹੇ ਭਾਰਤ ਪਹੁੰਚਣ ਤੇ ਉਹਦੇ ਸਵਾਗਤ ਦੇ ਕੁਝ ਲੋਕ ਅਸਲੀ ਕਰਨਗੇ, ਕੁਝ ਸਿਆਸਤਾਂ ਸਵਾਗਤ ਦਾ ਡਰਾਮਾ ਕਰਨਗੀਆਂ। ਸਮਝ ਵਿਨੇਸ਼ ਨੂੰ ਵੀ ਆਉਂਦਾ ਤੇ ਸਾਰਿਆਂ ਨੂੰ ਆਉਂਦਾ, ਸਮਝ ਤੁਹਾਨੂੰ ਵੀ ਆਉਂਦਾ ਤੇ ਸਮਝ ਮੈਨੂੰ ਵੀ ਆਉਂਦਾ, ਪਰ ਇਸ ਡਰਾਮੇ ਨੂੰ ਬਹੁਤਾ ਵਜਨ ਨਹੀਂ ਦੇਣਾ ਚਾਹੀਦਾ। ਇੱਕ ਪਾਸੇ ਇਹ ਧੀ ਹਵਾਈ ਅੱਡੇ ਤੇ ਫੁੱਟ-ਫੁੱਟ ਕੇ ਰੋਈ, ਗਲ ਲੱਗ-ਲੱਗ ਕੇ ਰੋਈ, ਤੇ ਦੂਜੇ ਪਾਸੇ ਕਲਕੱਤੇ ਦੇ ਵਿੱਚ ਉਹ ਧੀ ਜਿਹੜੀ ਡਾਕਟਰ ਬਣੀ ਸੀ, ਉਹ ਜਿਹੜੇ ਹਸਪਤਾਲ ਉਹ ਡਾਕਟਰ ਕੁੜੀ ਨੌਕਰੀ ਕਰਦੀ, ਇੰਨਾ ਨਾਮੀ ਤੇ ਵੱਡਾ ਹਸਪੀਟਲ, ਉੱਥੇ ਹੀ ਉਹਦੇ ਨਾਲ ਕਰੀਬ ਪੱਚੀ ਜਣਿਆਂ ਨੇ ਰੇਪ ਕੀਤਾ, ਬਲਾਤਕਾਰ ਕੀਤਾ। ਔਰ ਜੋ ਸਨਸਨੀ ਖੇਜ ਉਸ ਪੂਰੀ ਘਟਨਾ ਦਾ ਬਿਊਰਾ ਆ ਰਿਹਾ ਹੈ, ਉਹ ਦਿਮਾਗ ਹਿਲਾ ਦੇਣ ਵਾਲਾ ਹੈ। ਉਹ ਸੱਚਮੁੱਚ ਬੰਦੇ ਨੂੰ ਹਿਲਾ ਕੇ ਰੱਖ ਦਿੰਦਾ ਹੈ ਕਿ ਕਿਸ ਤਰ੍ਹਾਂ ਉਸ ਡਾਕਟਰ ਧੀ ਦੇ ਹੱਥ ਤੋੜੇ ਹੋਏ ਨੇ, ਜਬਾੜਾ ਵੀ ਤੋੜਿਆ ਹੋਇਆ, ਬੁੱਲ ਉਹਦੇ ਵੱਢੇ ਹੋਏ ਨੇ, ਲੱਤ ਇੱਕ ਲੱਤ ਉਹਦੀ ਤੋੜੀ ਹੋਈ ਆ ਔਰ ਉਹ ਬਹੁਤ ਭੈੜੀ ਹਾਲਤ ਦੇ ਵਿੱਚ, ਉਹਦੀਆਂ ਅੱਖਾਂ ਦੇ ਵਿੱਚ ਟੁੱਟ ਕੇ ਉਹਦੀ ਐਨਕ ਦੇ ਸ਼ੀਸ਼ੇ ਪਏ ਹੋਏ ਤੇ ਉਹਨਾਂ ਸ਼ੀਸ਼ਿਆਂ ਦੇ ਕੰਕਰਿਆਂ ਨਾਲ ਅੱਖਾਂ 'ਚੋਂ ਵੀ ਉਹਦੇ ਲਹੂ ਆਉਂਦਾ ਰਿਹਾ, ਲਗਾਤਾਰ ਅੱਖਾਂ 'ਚੋਂ ਲਹੂ ਵਗ ਵਗ ਕੇ ਉਹਦਾ ਮੂੰਹ ਭਿੱਜਿਆ ਪਿਆ। ਪਰ ਹਵਸ ਦੇ ਭੁੱਖੇ ਦਰਿੰਦਿਆਂ ਨੇ ਇਸ ਹਾਲਤ ਦੇ ਵਿੱਚ ਵੀ ਉਹਨੂੰ ਛੱਡਿਆ ਨਹੀਂ। ਉਹ ਕਿਵੇਂ ਚੀਕਦੀ ਹੋਊਗੀ, ਤੜਫਦੀ ਹੋਊਗੀ। ਅੱਖ 'ਚ ਤਾਂ ਇੱਕ ਮੱਛਰ ਪੈ ਜੇ ਤੇ ਬੰਦੇ ਦੀ ਜਾਨ ਨਿਕਲਦੀ ਹੈ, ਤੇ ਟੁੱਟ ਕੇ ਅੱਖਾਂ 'ਚ ਸ਼ੀਸ਼ੇ ਪਏ ਹੋਣ ਤੇ ਹਵਸ ਦੇ ਭੁੱਖੇ ਬਲਾਤਕਾਰ ਕਰ ਰਹੇ ਹੋਣ। ਲੱਖ ਲਾਹਨਤ ਹੈ, ਫਿੱਟ ਲਾਹਨਤ ਹੈ। ਇਹੋ ਜਿਹੇ ਘਟੀਆ ਲੋਕਾਂ ਨੂੰ ਜਿਉਣ ਦਾ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ। ਮੈਨੂੰ ਲੱਗਦਾ ਹੈ ਜਿੰਨੇ ਵੀ ਇਨਸਾਫ ਪਸੰਦ ਲੋਕ ਨੇ, ਉਹਨਾਂ ਸਾਰਿਆਂ ਨੂੰ ਇਹਨਾਂ ਦੋ ਧੀਆਂ ਦੇ ਲਈ ਆਵਾਜ਼ ਉਠਾਉਣੀ ਚਾਹੀਦੀ ਹੈ। ਬਹੁਤ ਮਿਹਰਬਾਨੀ।